ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਦੇ ਵਿੱਚੋਂ ਇੱਕ ਵਾਰ ਫਿਰ 10 ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਇਹਨਾਂ ਤੋਂ ਇੱਕ ਕੈਦੀ ਤੋਂ ਦੋ ਮੋਬਾਈਲ ਫੋਨ ਅਤੇ ਇੱਕ ਲਾਕਅਪ ਤੋਂ ਬਰਾਮਦ ਹੋਇਆ ਹੈ, ਜਦਕਿ 8 ਫੋਨ ਲਾਵਾਰਸ ਹਾਲਤ ਵਿੱਚ ਬਰਾਮਦ ਕੀਤੇ ਗਏ ਹਨ। ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਦਰਜ ਕੀਤਾ ਮਾਮਲਾ। ਉਕਤ ਕੈਦੀ ਸਮੇਤ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਥਾਣਾ ਸਿਟੀ ਫਰੀਦਕੋਟ ਦੇ ਵਿੱਚ ਜੇਲ੍ਹ ਐਕਟ ਦੇ ਤਹਿਤ ਕੀਤਾ ਗਿਆ ਹੈ।
ਹਾਂਜੀ, ਕੱਲ ਲੈਟਰ ਪ੍ਰਾਪਤ ਹੋਇਆ ਸਾਨੂੰ ਜੀ ਪਰਸੋਂ। ਅਸੀਂ 10 ਮੋਬਾਈਲਾਂ ਦਾ, ਦੋ ਦਾ ਬਾਈ ਨੇਮ ਆ ਜੀ, ਇੱਕ ਹਵਾਲਾਤੀ ਤੇ ਇੱਕ ਕੈਦੀ ਤੇ ਬਾਈ ਨੇਮ ਪਰਚਾ ਦਰਜ ਹੋਇਆ। ਅੱਠ ਲਵਾਰਸ ਫੋਨ ਉੱਥੋਂ ਲੈਟਰ ਮਿਲਿਆ, ਉਹ ਪਰਚਾ ਦਰਜ ਕੀਤਾ ਸੀ।
ਟੋਟਲ ਸਰ ਕਿੰਨੇ ਮੋਬਾਈਲ ਹੋ ਗਏ?
ਟੋਟਲ 10 ਫੋਨ ਜੀ।
ਸਰ, ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ। ਹੁਣ ਆਪਣੇ ਫਰੀਦਕੋਟ ਪ੍ਰਸ਼ਾਸਨ ਵੱਲੋਂ ਕੀ ਕੀਤਾ ਜੀ? ਇਹਦੇ ਤੋਂ ਪਹਿਲਾਂ ਲਗਾਤਾਰ ਲਗਾਤਾਰ ਚੈਕਿੰਗ ਕੀਤੀ ਜਾਂਦੀ ਸੀ।
ਹੁਣ ਤਾਂ ਵੈਸੇ ਚੈਕਿੰਗਾਂ ਤਾਂ ਫਿਲਹਾਲ ਆਲਰੇਡੀ ਕੀਤੀਆਂ ਜਾਂਦੀਆਂ, ਉਹਨਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਜਾਂਦੀਆਂ, ਅਸੀਂ ਵੀ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਆਪਣੀਆਂ ਟੀਮਾਂ ਵੀ ਜਾਂਦੀਆਂ ਉੱਥੇ, ਸਰਚ ਕਰਦੀਆਂ। ਫਿਲਹਾਲ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ। ਉਹਨੂੰ ਫੋਨ ਮਿਲ ਗਏ, ਇਹਨਾਂ ਲਿਆ ਕੇ ਬਰਾਮਦ ਕਰਕੇ ਇਹਨਾਂ ਚੈੱਕ ਕਰਾਂ ਵੀ ਕਿੱਥੋਂ ਆਏ, ਕਿਹਨੇ ਭੇਜੇ ਆ।